ਕਸਬਾ ਨਡਾਲਾ ਵਿੱਚ ਸ਼ਿਵਰਾਤਰੀ ਪਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਭਗਤਾਂ ਵੱਲੋਂ ਜਗ੍ਹਾ ਜਗ੍ਹਾ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਗਏ।
राजकुमारी की मैं, किसके साथ सगाई की है, है वो महादेव शिव शंकर भोला। रात के हीरे बन जाते हैं, देखिए उसमें शक्ति है, वो तो पारस कर देता है। होता शादी का भोला महादेव। भोले बाबा जागो जागो। शिवा के मन में लगे वो नंदी जी से कहने, जाने की अब करो तैयारी, लंबा रास्ता करो ना। वो है चले भी महल के ऊपर बैठ के बाबा।
ਸ਼ਿਵਰਾਤਰੀ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਦੇਸ਼ ਵਾਸੀਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਜੀ। ਅੱਛਾ ਜੀ। ਇਹ ਹੀ ਆ ਆਪਣੇ ਸਾਡੇ ਡੈਡੀ ਜੀ ਨੇ ਕਿਹਾ ਸੀਗਾ ਤੇ ਉਦੋਂ ਹੀ ਲਵਾਈਦਾ ਵਾ ਸ਼ਿਵਰਾਤਰੀ ਦੇ ਤਿਉਹਾਰ ਤੇ ਲੰਗਰ ਇਹ।
ਠੀਕ ਠੀਕ।
ਇਹ ਖੀਰ ਤੇ ਕੜਾਹ ਤੇ ਪੂੜੀ ਛੋਲੇ ਤੇ ਗੋਲ ਗੱਪਿਆਂ ਦਾ ਲੰਗਰ ਲਗਾਇਆ ਜੀ। 8 ਤੋਂ 10 ਸਾਲ ਹੀ ਹੋ ਗਏ ਆ ਲਗਾਤਾਰ ਲਗਾ ਰਹੇ ਆ ਜੀ। ਤੇ ਪੂੜੀ ਛੋਲੇ ਹੀ, ਖੀਰ ਹੀ, ਕੜਾਹ ਹੀ ਤੇ ਗੋਲ ਗੱਪੇ ਹੀ।
ਸਾਰੇ ਹੀ ਸ਼ਿਵ ਭਗਤਾਂ ਨੂੰ ਹਰ ਹਰ ਮਹਾਦੇਵ। ਜਿਵੇਂ ਕਿ ਤੁਸੀਂ ਅੱਜ ਸਵੇਰ ਤੋਂ ਕਵਰੇਜ ਕਰ ਹੀ ਰਹੇ ਹੋ ਕਿ ਵੱਖ-ਵੱਖ ਮੰਦਿਰਾਂ ਦੇ ਵਿੱਚ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਜੋ ਕਿ ਭਗਵਾਨ ਸ਼ਿਵ ਸ਼ਿਵਰਾਤਰੀ ਮਹਾਦੇਵ ਜੋ ਪਾਵਨ ਉਪਤਸ ਦੇ ਵੱਖ-ਵੱਖ ਤਰ੍ਹਾਂ ਦੇ ਭੰਡਾਰੇ ਲਗਾਏ ਗਏ ਨੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਨੇ ਕਿ ਜੋ ਲੰਗਰ ਲਗਾਏ ਨੇ ਭਗਵਾਨ ਸ਼ਿਵ ਦੇ, ਹਰ ਸਾਲ ਇਸੇ ਤਰ੍ਹਾਂ ਲੱਗਦੇ ਰਹਿਣ ਤੇ ਪ੍ਰਮਾਤਮਾ ਇਹਨਾਂ ਦੇ ਮਿਹਰ ਭਰਿਆ ਹੱਥ ਰੱਖੇ।